ਇੱਕ ਪਿਓ ਪੁੱਤ ਅ, Chicago ਦੇ ਵਿੱਚ ਜੋ ਕਿ ਕੰਮ ਤੇ ਜਾ ਰਹੇ ਸੀ, ਉਹਨਾਂ ਨੂੰ ਵੀ ICE ਨੇ ਡਿਟੇਨ ਕਰ ਲਿਆ ਤੇ ਇਸ ਟਾਈਮ ਮਜ਼ੂਰੀ ਦੇ ਵਿੱਚ ਰੱਖੇ ਹੋਏ ਆ। ਇਹ ਨਿਊਜ਼ ਰਿਪੋਰਟ ਜਿਹੜੀ ਉਹ ਸਾਹਮਣੇ ਆ ਰਹੀ ਆ। ਕਹਿੰਦੇ ਵੀ ਅ, ਆਪਣੇ ਪਰਿਵਾਰ ਤੋਂ ਉਹਨਾਂ ਨੂੰ ਸੈਂਕੜੇ ਮੀਲ ਦੂਰ ਰੱਖਿਆ ਗਿਆ ਆ। ਰੋਡੋਲਫੋ ਤੇ ਜੋਨਾਥਨ ਹਰਨਾਂਡੇਜ਼, ਅ, ਤੁਸੀਂ ਜਿੰਨੀਆਂ ਵੀ ਇਹ ਖਬਰਾਂ ਦੇਖੋਗੇ, ਉਹਨਾਂ ਦੇ ਜਿਹੜੇ ਨਾਂ ਤੁਸੀਂ ਜਦੋਂ ਪੜ੍ਹੋਗੇ ਤਾਂ ਤਕਰੀਬਨ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਅਟੈਕ ਜਾਂ ਕਹਿ ਲਓ ਵੀ ਕਿਹਨਾਂ ਨੂੰ ਨਿਸ਼ਾਨਾ ਜਿਹੜਾ ਉਹ ਜ਼ਿਆਦਾ ਬਣਾਇਆ ਅ, ਜਾ ਰਿਹਾ ਹੈਗਾ। ਬ੍ਰੌਡਵਿਊ ਸਬਅਰਬਨ ਇਲਾਕਾ ਜਿਹੜਾ ਹੈਗਾ ਆ Chicago ਦਾ, ਉੱਥੋਂ ਅ, ਜਿਹੜੇ ਕਹਿੰਦੇ ਵੀ ਇਹ ਅ, ਚੱਕੇ ਗਏ ਆ। ਅ, ਰੋਡੋਲਫੋ ਦੀ ਜਿਹੜੀ ਕੁੜੀ ਆ, ਉਹਨੇ ਕਿਹਾ ਵੀ ਸਤਵੰਜਾ ਸਾਲਾਂ ਦਾ ਅ, ਉਹਦਾ ਪਿਓ ਜਿਹੜਾ ਪਿਛਲੇ ਵੀਹ ਸਾਲਾਂ ਤੋਂ ਯੂ ਐਸ ਦੇ ਵਿੱਚ ਸੀ। ਚੌਵੀ ਸਾਲਾਂ ਦਾ ਜਿਹੜਾ ਉਹਦਾ ਭਰਾ ਜੋਨਥਨ ਆ, ਉਹ ਦੋ ਹਜ਼ਾਰ ਇੱਕੀ ਤੋਂ ਇੱਥੇ ਸੀਗੇ। ਇਹ ਦੋਨੋਂ ਹੀ ਜਿਹੜੇ ਮੈਕਸੀਕੋ ਸਿਟੀ ਤੋਂ ਆ, ਅ, ਜਿੱਥੇ ਉਹਨਾਂ ਦਾ ਇਹ ਘਰ ਅ, ਜਿਹੜਾ ਉਹ ਸੀਗਾ ਤੇ ਇਹਨਾਂ ਨੇ ਕੰਸਟਰਕਸ਼ਨ ਦਾ ਕੰਮ ਜਿਹੜਾ ਬਿਜ਼ਨਸ ਆ ਉਹ ਸ਼ੁਰੂ ਅ, ਕੀਤਾ ਸੀਗਾ। ਦੋਨੋਂ ਯੂ ਐਸ ਦੇ ਵਿੱਚ ਵਿਦਆਊਟ ਲੀਗਲ ਸਟੇਟਸ ਸੀਗੇ ਤੇ ਫਰਾਈਡੇ ਨੂੰ ਕਹਿੰਦੇ ਵੀ ਦੋਨੋਂ ਜਦੋਂ ਕੰਮ ਦੇ ਉੱਤੇ ਜਿਹੜੇ ਉਹ ਜਾ ਰਹੇ ਸੀ, ਫੈਡਰਲ ਏਜੰਟਸ ਨੇ ਉਹਨਾਂ ਨੂੰ ਪੁੱਲ ਓਵਰ ਜਿਹੜਾ ਉਹ ਕੀਤਾ ਤੇ ਇਸ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਪੋਸਟ ਹੋਈ ਆ, ਕਹਿੰਦੇ ਵੀ ਇੱਕ ਰਿਕਾਰਡਿੰਗ ਉਹਦੇ ਫੋਨ ਕਾਲ ਦੀ ਅ, ਜਿਹੜੀ ਇਸ ਦੀ ਭੈਣ ਨੇ ਆਪਣੇ ਭਰਾ ਦੇ ਨਾਲ ਜਿਹੜੀ ਉਹ ਕੀਤੀ ਆ, ਅ, ਤਾਂ ਉਹ ਕਹਿੰਦੇ ਵੀ ਕਾਰ ਜਿਹੜੇ ਉਹਨੂੰ ਫੋਲੋ ਕਰ ਰਹੇ ਆ, ਅਨਮਾਰਕਡ ਆ, ਵਿਦਆਊਟ ਲਾਇਸੈਂਸ ਪਲੇਟ ਆ ਤੇ ਕਹਿੰਦੇ ਫਿਰ ਉਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ICE ਦੇ ਏਜੰਟ ਆ ਜਿਹੜੇ ਉਹ ਹੋ ਸਕਦੇ ਆ। ਉਸਦੇ ਗਵਾਂਢੀ ਤੇ ਫੈਮਿਲੀ ਫਰੈਂਡ ਰੋਡਰੀਗੋ, ਉਹ ਕਹਿੰਦੇ ਵੀ ਸਾਨੂੰ ਨਹੀਂ ਸੀ ਪਤਾ ਅ, ਵੀ ਇਹ ਸਾਡੇ ਘਰ ਦੇ ਨਜ਼ਦੀਕ ਇੰਨੀ ਅ, ਨਜ਼ਦੀਕ ਜਿਹੜਾ ਇਸ ਦਾ ਅਸਰ ਅ, ਜਿਹੜਾ ਉਹ ਆਵੇਗਾ। Chicago ਏਰੀਆ ਦੀਆਂ ਫੈਮਿਲੀਆਂ ਦੇ ਉੱਤੇ ਜਿਹੜਾ ਇਹ ਇਮੀਗ੍ਰੇਸ਼ਨ ਐਨਫੋਰਸਮੈਂਟ ਆ, ਉਸ ਦਾ ਕ੍ਰੈਕਡਾਊਨ ਆ, ਉਹ ਕਹਿੰਦੇ ਵੀ ਹੁਣ ਅਸਰ ਅ, ਪਾ ਰਿਹਾ ਆ। ਅ, ਇੱਕ ਪਟੀਸ਼ਨ ਜਿਹੜੀ ਉਹ ਚਲਾਈ ਜਾ ਰਹੀ ਆ, ਆਨਲਾਈਨ ਕਾਲਸ ਕੀਤੀਆਂ ਜਾ ਰਹੀਆਂ ਵੀ ਇਹਨਾਂ ਨੂੰ ਬੌਂਡ ਦੇ ਉੱਤੇ ਜਿਹੜਾ ਉਹ ਅ, ਛੱਡ ਜਿਹੜਾ ਉਹ ਦਿੱਤਾ ਜਾਵੇ। ਇਹ ਪਰਿਵਾਰ ਦੱਸਦਾ ਹੈ ਵੀ ਇਹਨਾਂ ਦੋਨਾਂ ਦੇ ਪਿਓ ਪੁੱਤ ਦੇ ਕੋਈ ਕ੍ਰਿਮੀਨਲ ਰੈਕਰਡ ਨਹੀਂ ਸੀਗਾ। ਅ, ਇਹ ਆ ਵੀ ਇਸ ਦਾ ਲਾਇਸੈਂਸ ਐਕਸਪਾਇਰਡ ਦੇ ਉੱਤੇ ਉਹ ਚਲਾ ਰਿਹਾ ਸੀ। ICE ਨੇ ਹਾਲ ਦੀ ਘੜੀ ਇਸ ਦੇ ਉੱਤੇ ਕੋਈ ਹੋਰ ਜਾਣਕਾਰੀ ਨਹੀਂ ਦਿੱਤੀ। ਅ, ਇਹੀ ਅ, ਜਿਹੜਾ ਉਹ ਦੱਸਿਆ ਜਾ ਰਿਹਾ ਵੀ ਇਸ ਟਾਈਮ ਲਾਇਰਸ, ਆਰਗੇਨਾਈਜੇਸ਼ਨ ਤੇ ਹੋਰ ਇਲੈਕਟਡ ਅਫੀਸ਼ੀਅਲਸ ਦੇ ਨਾਲ ਪਰਿਵਾਰ ਵਾਲੇ ਤੇ ਉਸਦੇ ਨਜ਼ਦੀਕੀ ਗੱਲਬਾਤ ਕਰ ਰਹੇ ਆ ਵੀ ਦੇਖਿਆ ਜਾਵੇ ਵੀ ਅੱਗੇ ਇਹਨਾਂ ਦਾ ਕੀ ਕੀਤਾ ਜਾ ਸਕਦਾ ਆ।